ਆਂਗਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਬਲਾਕ ਫਿਲੌਰ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੀਡੀਪੀਓ ਦਫ਼ਤਰ ਮੂਹਰੇ ਲਗਾਇਆ ਧਰਨਾ। ਫਿਲੌਰ, ਅੱਠ ਅਗਸਤ। ਅੱਜ ਫਿਲੌਰ ਵਿਖੇ ਸੀਡੀਪੀਓ ਦਫ਼ਤਰ ਬਲਾਕ ਫਿਲੌਰ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੀਡੀਪੀਓ ਦਫ਼ਤਰ ਧਰਨਾ ਲਗਾਇਆ ਗਿਆ, ਜਿਸ ਦੀ ਪ੍ਰਧਾਨਗੀ ਕਰਦੇ ਬੀਬੀ ਕਰਿਸ਼ਨਾ ਕੁਮਾਰ ਅਤੇ ਨਿਰਲੇਪ ਕੌਰ ਨੇ ਕਿਹਾ ਕਿ ਸਾਨੂੰ ਨਵੇਂ ਮੋਬਾਈਲ ਫੋਨ ਨਹੀਂ ਦਿੱਤੇ ਗਏ ਹੈ, ਸਾਡੇ ਕੋਲ ਫੋਨ ਨਾ ਹੋਣ ਕਾਰਨ ਅਸੀਂ ਕਿਸ ਤਰ੍ਹਾਂ ਆਨਲਾਈਨ ਵਾਲਾ ਕੰਮ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਅਫਸਰਾਂ ਵੱਲੋਂ ਲਗਾਤਾਰ ਦਬਾਅ ਪਾਇਆ ਜਾ ਰਿਹਾ ਹੈ ਕਿ ਪੋਸ਼ਣ ਟਰੈਕ ਦਾ ਸਾਰਾ ਕੰਮ ਆਪਣੇ ਨਿੱਜੀ ਮੋਬਾਈਲ ਫੋਨ ਤੇ ਕੀਤਾ ਜਾਵੇ, ਆਨਲਾਈਨ ਕੰਮ ਬਾਰੇ ਸਾਨੂੰ ਟ੍ਰੇਨਿੰਗ ਦਿੱਤੀ ਜਾਵੇ। ਉਹਨਾਂ ਕਿਹਾ ਕਿ ਸਾਨੂੰ ਵਧੀਆ ਡਾਟਾ ਪੈਕੇਜ ਸਰਕਾਰ ਸਿੱਧਾ ਦੇਵੇ। ਉਹਨਾਂ ਅੱਗੇ ਦੱਸਿਆ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੰਮ ਦਾ ਬਾਈਕਾਟ ਕਰਾਂਗੇ। ਇਸ ਮੌਕੇ ਤੇ ਜ਼ਿਲ੍ਹਾ ਸਕੱਤਰ ਕਰਿਸ਼ਨਾ ਕੁਮਾਰੀ, ਜ਼ਿਲ੍ਹਾ ਪ੍ਰਧਾਨ ਨਿਰਲੇਪ ਕੌਰ, ਸੋਮਾ ਰਾਣੀ, ਬੀਬੀ ਨਰੰਜਨ ਕੌਰ, ਪੂਨਮ, ਸੰਤੋਖ ਕੁਮਾਰੀ, ਨੀਲਮ ਆਦਿ ਨੇ ਸੰਬੋਧਨ ਕੀਤਾ ਅਤੇ ਮੰਗਾਂ ਤੁਰੰਤ ਮੰਨਣ ਦੀ ਮੰਗ ਕੀਤੀ। ਉਧਰ ਜਦੋਂ ਸੀਡੀਪੀਓ ਫਿਲੌਰ ਮੈਡਮ ਰਵਿੰਦਰਪਾਲ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਆਂਗਣਵਾੜੀ ਵਰਕਰਾਂ ਤੋਂ ਮੰਗ ਪੱਤਰ ਲੈ ਲਿਆ ਹੈ, ਜਿਸ ਨੂੰ ਸਰਕਾਰ ਤੱਕ ਪਹੁੰਚਾ ਦਿੱਤਾ ਜਾਵੇਗਾ। ਵਰਕਰਾਂ ਨੂੰ ਮੰਗ ਪੱਤਰ ਲਈ ਟਾਈਮ ਦਿੱਤਾ ਗਿਆ ਸੀ, ਪਰ ਸੀਡੀਪੀਓ ਨੂੰ ਲੁਧਿਆਣੇ ਐਮਰਜੈਂਸੀ ਮੀਟਿੰਗ ਵਿੱਚ ਜਾਣਾ ਪਿਆ। ਆਂਗਣਵਾੜੀ ਵਰਕਰਾਂ ਨੇ ਸਵੇਰ ਤੋਂ ਹੀ ਆਪਣੀਆਂ ਵਰਕਰਾਂ ਸਮੇਤ ਬੀਡੀਪੀਓ ਦਫ਼ਤਰ ਅੱਗੇ ਬੈਠੀਆਂ ਰਹੀਆਂ, ਪਰ ਸੀਡੀਪੀਓ ਨਾ ਆ ਸਕੇ ਤੇ ਉਸ ਦੇ ਰੋਸ ਦੇ ਵਿੱਚ ਆਂਗਣਵਾੜੀ ਵਰਕਰਾਂ ਵੱਲੋਂ ਸੀਡੀਪੀਓ ਦੇ ਦਫ਼ਤਰ ਬਾਹਰੋਂ ਲੋਕ ਲਾ ਦਿੱਤਾ, ਜਿਹੜਾ ਲਾਈਟ ਦਾ ਆ ਮੇਨ ਸੱਚ ਚੱਕ ਦਿੱਤਾ ਗਿਆ। ਜਿਹੜੇ ਸੀਡੀਪੀਓ ਦੇ ਦਫ਼ਤਰ ਦੇ ਕਰਮਚਾਰੀ ਸੀ, ਉਹ ਬਿਨਾਂ ਲਾਈਟ ਤੋਂ ਅੰਦਰ ਕਮਰੇ ਦੇ ਵਿੱਚ ਹੀ ਬੰਦ ਰਹੇ। ਤਕਰੀਬਨ ਸੀਡੀਪੀਓ ਚਾਰ ਵਜੇ ਆਉਣ ਤੋਂ ਬਾਅਦ ਛੇਤੀ ਮੰਗ ਪੱਤਰ ਲਿਆ, ਉਹਨਾਂ ਨੂੰ ਭਰੋਸਾ ਦਿਵਾਇਆ ਕਿ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਫਿਲੌਰ ਤੋਂ ਰਾਜ ਕੁਮਾਰ ਨੰਗਲ ਦੀ ਖਾਸ ਰਿਪੋਰਟ।
ਬਜਟ ਵਿੱਚ ਕਟੌਤੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਕਰਾਂ ਹੈਲਪਰਾਂ ਦੀ ਦੋਖੀ ਸੀਡੀਪੀਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ। ਛੇ ਮਹੀਨੇ ਮੈਡਮ ਨੂੰ ਛੇੜਿਆ ਨਹੀਂ ਅਸੀਂ। ਮੈਡਮ
ਤੁਸੀਂ ਦੱਸੋ, ਕਿਹੜੀ ਕਿਹੜੀ ਕੁੜੀ ਹਾਈਪਰ ਨਹੀਂ ਸੀ, ਕਿਹੜੀ ਕਿਹੜੀ ਕੁੜੀ ਇਸ ਦੁੱਖ ਚੋਂ ਨਹੀਂ ਨਿਕਲੀ ਹੈਗੀ?
ਨਹੀਂ, ਨਹੀਂ, ਜਿਹੜੀ ਜਿਹੜੀ ਤੁਸੀਂ ਟੇਬਲ ਟਾਕ ਦੀ ਗੱਲ ਕਰਦੇ ਹੋ, ਮੈਨੂੰ ਇੱਥੇ ਇੰਨਾ ਬੈਠਣ ਦਾ
ਪੋਸ਼ਣ ਟਰੈਕਰ ਦਾ ਕੰਮ ਜਿਹੜਾ ਉਹ ਸਾਡੇ ਕੋਲੋਂ ਜਬਰੀ ਲਿਆ ਜਾ ਰਿਹਾ, ਜਿਹਦੇ ਨਾਲ ਜਿਹੜੀਆਂ ਮਾ ਵਰਕਰਾਂ ਉਹਨਾਂ ਦੇ ਉੱਤੇ ਮਾਨਸਿਕ ਦਬਾਅ ਆ।
ਹੂੰ।
ਤੇ ਇੱਥੋਂ ਦੇ ਜਿਹੜੇ ਸੀ ਡੀ ਪੀ ਓ ਆ, ਉਹਨਾਂ ਨੇ ਅੱਜ ਦਾ ਸਮਾਂ ਦਿੱਤਾ ਸੀਗਾ ਕਿ ਅੱਜ ਮੈਨੂੰ ਮੰਗ ਪੱਤਰ ਗਿਆਰਾਂ ਵਜੇ ਦੇ ਦਿਓ।
ਜੀ।
ਤੇ ਇਹ ਸਾਰੇ ਸਾਥੀ ਜਿਹੜੇ ਸੀਗੇ ਉਹ ਮੰਗ ਪੱਤਰ ਦੇ ਸੰਬੰਧ ਵਿੱਚ ਵੀ ਆਏ ਸੀ, ਤੇ ਨਾਲ ਹੀ ਸਰ ਸਾਮਰਾਜ ਹਕੂਮਤ ਦਾ ਜਿਹੜਾ ਪੁਤਲਾ ਉਹ ਅੱਜ ਫੂਕਿਆ ਜਾਣਾ।
ਹੂੰ। ਜੀ।
ਇਹ ਅਮਨ ਸ਼ਾਂਤੀ ਦੀ ਅਸੀਂ ਮੰਗ ਕਰਦੇ ਹਾਂ, ਜਿਹੜਾ ਫਲਸਤੀਨ ਦੇ ਉੱਤੇ ਇਜ਼ਰਾਈਲ ਵੱਲੋਂ ਲਗਾਤਾਰ ਬੰਬਾਰੀ ਕੀਤੀ ਜਾ ਰਹੀ ਆ।
ਜੀ।
ਤੇ ਸਰ ਇਸ ਕਰਕੇ ਅਸੀਂ ਜਿਹੜੇ ਵਰਕਰ ਹੈਲਪਰ ਸੀਗੇ ਉਹ ਬੁਲਾਏ ਸੀਗੇ।
ਹੂੰ।
ਤੇ ਸੀ ਡੀ ਪੀ ਓ ਵੱਲੋਂ ਜਿਹੜਾ ਉਹ ਮੈਸੇਜ ਦਿੱਤਾ ਗਿਆ, ਜਦੋਂ ਅਸੀਂ ਸਾਰੇ ਬੈਠੇ ਸੀਗੇ ਤੇ ਉਹਨਾਂ ਨੇ ਬਾਰਾਂ ਵਜੇ ਸਾਨੂੰ ਮੈਸੇਜ ਦਿੱਤਾ ਕਿ ਵੀ ਮੈਂ ਆ ਨਹੀਂ ਸਕਦੀ, ਮੇਰੀ ਮੀਟਿੰਗ ਆ ਬਾਰਾਂ ਵਜੇ ਡੀ ਸੀ ਸਾਹਿਬ ਦੇ ਨਾਲ, ਤੇ ਜਿਹੜਾ ਮੈਂ ਆਪਣਾ ਮੈਸੇਜ ਸੀਗਾ ਉਹ ਡੀ ਪੀ ਓ ਸਾਹਿਬ ਨੂੰ ਦੇ ਦਿੱਤਾ ਸੀਗਾ।
ਜੀ।
ਸਰ ਬੜੇ ਦੁੱਖ ਦੀ ਗੱਲ ਆ ਕਿ ਜਦੋਂ ਦੇ ਵੀ ਸੀ ਡੀ ਪੀ ਓ ਮੈਡਮ ਆਏ ਆ ਇੱਥੇ, ਉਹਨਾਂ ਨੇ ਜਦੋਂ ਦਾ ਇੱਥੋਂ ਦਾ ਚਾਰਜ ਸਾਂਭਿਆ ਆ, ਉਦੋਂ ਤੋਂ ਇੱਕ ਵਾਰ ਵੀ ਉਹ ਨਾ ਯੂਨੀਅਨ ਦੇ ਰੂਬਰੂ ਹੋਏ, ਨਾ ਹੀ ਉਹ ਆਂਗਣਵਾੜੀ ਵਰਕਰਾਂ ਹੈਲਪਰਾਂ ਦੇ ਰੂਬਰੂ ਹੋਏ। ਤੇ ਉਹ ਸੰਡੇ ਨੂੰ ਵੀ ਮੀਟਿੰਗ ਬੁਲਾ ਰਹੇ ਆ। ਜਦੋਂ ਵੀ ਉਹਨਾਂ ਦਾ ਜਿਹੜਾ ਸ਼ਬਦਾਵਲੀ ਆ ਉਹ ਹਿਟਲਰ ਵਰਗੀ ਆ ਕਿ ਮੈਂ ਤੁਹਾਨੂੰ ਤੁਹਾਡੀਆਂ ਸੇਵਾਵਾਂ ਖਤਮ ਕਰ ਦੂੰ, ਮੈਂ ਜਿਹੜਾ ਆ ਉਹ ਮੇਰੀ ਕੁੜੀ ਜੱਜ ਲੱਗੀ ਆ, ਮੈਨੂੰ ਤਾਂ ਪਤਾ ਆ ਜੇ ਤੁਸੀਂ ਕੰਮ ਨਹੀਂ ਕਰੋਗੀਆਂ। ਸਰ ਬਿਨਾਂ ਹਥਿਆਰ ਤੋਂ ਸਾਡੇ ਕੋਲੋਂ ਜਾਣੀ ਉਹ ਲੜਾਈ ਕਰਵਾਈ ਜਾ ਰਹੀ ਆ, ਜਿਹਦੇ ਬਾਰੇ ਨਾ ਸਾਨੂੰ ਕੋਈ ਟ੍ਰੇਨਿੰਗ ਆ, ਨਾ ਸਾਡੇ ਕੋਲ ਕੋਈ ਹਥਿਆਰ ਆ। ਜੇ ਸਾਡੇ ਕੋਲ ਮੋਬਾਈਲ ਹੋਊਗਾ ਉਹਦੇ ਉੱਤੇ ਹੀ ਅਸੀਂ ਜਿਹੜਾ ਪੋਸ਼ਣ ਟਰੈਕਰ ਦਾ ਕੰਮ ਕਰ ਸਕਦੇ ਹਾਂ। ਤੇ ਸਾਡੇ ਆਪਣੇ ਨਿੱਜੀ ਫੋਨਾਂ ਦੇ ਉੱਤੇ, ਜਿਨ੍ਹਾਂ ਦੇ ਉੱਤੇ ਸਾਡੇ ਬੱਚਿਆਂ ਦਾ ਹੋਮਵਰਕ ਆ ਰਿਹਾ ਆ, ਸਾਡੇ ਬੱਚਿਆਂ ਨੇ ਸਾਡੇ ਨਾਲ ਗੱਲ ਕਰਨੀ ਹੁੰਦੀ ਆ, ਵਿਦੇਸ਼ਾਂ ਦੇ ਵਿੱਚ ਗਏ ਹੋਏ ਆ, ਕਿਤੇ ਡਿਊਟੀਆਂ ਦੇ ਉੱਤੇ ਦੂਰ ਗਏ ਹੋਏ ਆ, ਤੇ ਅਸੀਂ ਆਪਣੇ ਬੱਚਿਆਂ ਦੇ ਨਾਲ ਵੀ ਜਿਹੜਾ ਗੱਲ ਕਰਨਾ।
ਅੱਜ ਦਾ ਜਿਹੜਾ ਅੱਜ ਦਾ ਵਿਸ਼ਾ ਸੀ, ਅੱਜ ਉਹਨਾਂ ਨੂੰ ਅੰਦਰ ਹੀ ਤਾੜਿਆ ਗਿਆ, ਲਾਈਟ ਵੀ ਬੰਦ ਕੀਤੀ ਗਈ, ਬਾਹਰੋਂ ਕੁੰਡਾ ਲਾਇਆ ਗਿਆ। ਕੀ ਮੰਗਾਂ ਉਹ ਤੁਹਾਡੀਆਂ ਨਹੀਂ ਮੰਗ ਰਹੇ, ਇਸ ਕਰਕੇ ਮਜਬੂਰਨ ਤੁਹਾਨੂੰ ਇਹ ਹ- ਅ- ਕਦਮ ਚੱਕਣਾ ਪਿਆ?
ਜਿਹੜਾ ਮੈਡਮ ਦਾ ਅੱਜ ਵੀ ਜਿਹੜਾ ਬਿਹੇਵ ਸੀਗਾ ਉਹ ਇਹ- ਇਹੋ ਜਿਹਾ ਨਹੀਂ ਸੀਗਾ ਕਿ ਵੀ ਉਹ ਕਹਿ ਦੇਣ ਵੀ ਮੇਰੀ ਮਜਬੂਰੀ ਬਣ ਗਈ।
ਜੀ।
ਉਹ ਉਲਟ ਕਹਿ ਰਹੇ ਆ ਕਿ ਜਿਹੜਾ ਮੰਗ ਪੱਤਰ ਆ ਉਹ ਤੁਸੀਂ ਕਿਸੇ ਨੂੰ ਵੀ ਦੇ ਦਿਓ। ਤਾਂ ਜਿਹੜੀ ਸੁਪਰਵਾਈਜ਼ਰ ਅੰਦਰ ਸੁਪਰਵਾਈਜ਼ਰ ਤਿੰਨ ਬੈਠੇ ਆ, ਕਲਰਕ ਬੈਠਾ, ਤਾਂ ਸਰ ਉਹ ਵੀ ਜਿਹੜੇ ਆ ਆ ਕੇ ਵਰਕਰਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਨਾ ਹੀ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਮੰਗ ਪੱਤਰ ਹੈ ਉਹ ਸਾਨੂੰ ਦਿੱਤਾ ਜਾਵੇ, ਤੇ ਉਹਨਾਂ ਨੇ ਉਲਟ ਕਹਿਤਾ ਕਿ ਜੇ ਸੀਡੀਪੀਓ ਆ ਕੇ ਮੰਗ ਪੱਤਰ ਲੈਂਦੇ ਆ ਤਾਂ ਲੈ ਲੈਣ, ਨਹੀਂ ਤਾਂ ਨਹੀਂ, ਅਸੀਂ ਨਹੀਂ ਲਵਾਂਗੇ।
ਹੂੰ। ਹੂੰ ਕਰੋ।
ਸਰ, ਜਿਹੜੀ ਸਾਨੂੰ ਸ਼ੰਕਾ ਆ ਕਿ ਜਿਹੜੀ ਫੀਡ ਆ ਸਾਡੇ ਬੱਚਿਆਂ ਦੇ ਲਾਭਪਾਤਰੀਆਂ ਨੂੰ ਦਿੱਤੀ ਜਾ ਰਹੀ, ਉਸ ਫੀਡ ਦੇ ਵਿੱਚ ਬਹੁਤ ਧਾਂਦਲੀਆਂ ਆ।
ਹੂੰ ਹੂੰ ਹੂੰ
ਤੇ ਸਭ ਤੋਂ ਪਹਿਲਾਂ ਜਿਹੜੀ ਆ ਉਹ ਅਸੀਂ ਫਿਲੌਰ ਦੇ ਬਲਾਕ ਦੇ ਵਿੱਚ ਮੰਡੀ ਪਿੰਡ ਦੇ ਵਿੱਚ ਜਿਹੜਾ ਆਂਗਣਵਾੜੀ ਵਰਕਰ ਮੰਡੀ ਪਿੰਡ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਲਾਭਪਾਤਰੀਆਂ ਨੂੰ ਫੀਡ ਦੇ ਰਹੇ ਸੀ। ਜਦੋਂ ਉਹਨਾਂ ਨੇ ਮੁਰਮੁਰਿਆਂ ਦਾ ਪੈਕਟ ਖੋਲ੍ਹਿਆ ਤੇ ਉਹਦੇ ਵਿੱਚੋਂ ਕਿਰਚ ਦਾ ਕਿੰਨਾ ਵੱਡਾ ਜਿਹੜਾ ਪੀਸ ਆ ਉਹ ਨਿਕਲਿਆ, ਤੇ ਉਹ ਜਿਹੜਾ ਸੀਗਾ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ, ਪਹਿਲਾਂ ਸੁਪਰਵਾਈਜ਼ਰ ਨਾਲ ਸ਼ੇਅਰ ਕੀਤਾ ਤੇ ਸੁਪਰਵਾਈਜ਼ਰ ਨੇ ਕਿਹਾ ਕਿ ਇਸ ਚੀਜ਼ ਨੂੰ ਰਫਾ ਦਫਾ ਕਰ ਦਿਓ, ਨਹੀਂ ਤਾਂ ਤੁਹਾਡੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ।
ਜੀ ਜੀ
ਤੇ ਸਰ, ਹੈਲਪਰ ਨੂੰ ਡਰਵਾ ਡਰਾ ਕੇ ਡੀਪੀਓ ਆਫਿਸ ਜਲੰਧਰ ਭੇਜਿਆ ਕਿ ਡਿਊਟੀ ਟਾਈਮ ਤੋਂ ਬਾਅਦ 'ਚ ਜਾਓ ਤੇ ਉੱਥੇ ਆਪਦਾ ਸਪਸ਼ਟੀਕਰਨ ਦੇ ਕੇ ਆਓ ਕਿ ਵਿੱਚੋਂ ਫੀਡ ਦੇ ਕੁਛ ਨਹੀਂ ਨਿਕਲਿਆ, ਕਿਉਂਕਿ ਉਸ ਹੈਲਪਰ ਨੇ ਸਾਨੂੰ ਜਿਹੜਾ ਉਹ ਦੱਸਣ ਦੀ ਕੋਸ਼ਿਸ਼ ਕੀਤੀ ਤੇ ਲਾਭਪਾਤਰੀਆਂ ਨੇ ਉਹਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕੀਤੀ, ਤੇ ਉਹ ਜਿਹੜੀ ਵੀਡੀਓ ਸੀਗੀ ਉਹ ਅਸੀਂ ਡੀਪੀਓ ਸਰ ਨੂੰ ਭੇਜੀ ਸੀਗੀ ਕਿ ਸਰ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਤੇ ਬੱਚਿਆਂ ਦੇ ਖਾਣੇ ਦੇ ਵਿੱਚੋਂ ਕਿਰਚਾਂ ਨਿਕਲ ਰਹੀਆਂ, ਜੋ ਕਿ ਸਰਾਸਰ ਨੁਕਸਾਨਦਾਇਕ ਹੈ ਬੱਚਿਆਂ।
ਹੂੰ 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 ਕੀ ਹੁਣ ਤੁਹਾਡੇ ਨਾਲ ਸੀਡੀਪੀਓ ਨੇ ਗੱਲਬਾਤ ਕੀਤੀ ਵੀ ਇਹ ਮੈਂ ਤੁਹਾਡੇ ਨਾਲ ਸੰਪਰਕ ਕਰ ਰਹੇ ਆ, ਤੁਹਾਡਾ ਮੰਗ ਪੱਤਰ ਲੈ ਰਹੇ ਆ?
ਸਰ, ਪ੍ਰਧਾਨ ਦੇ ਨਾਲ ਉਹਨਾਂ ਨੇ ਗੱਲ ਕੀਤੀ ਕਿ ਵੀ ਮੈਂ ਜਿਹੜਾ ਉਹ ਗਿਆਰਾਂ ਵਜੇ ਮੇਰੀ ਮੀਟਿੰਗ ਆ ਗਈ ਅਚਨਚੇਤ, ਤਦ ਕਰਕੇ ਜਿਹੜਾ ਉਹ ਮੈਂ ਨਹੀਂ ਆ ਸਕੀ, ਤੇ ਜਿਹੜਾ ਤੁਸੀਂ ਮੰਗ ਪੱਤਰ ਆ ਇੱਥੇ ਕਿਸੇ ਨੂੰ ਵੀ ਦੇ ਦਿਓ।
ਹੂੰ ਕੀ ਤੁਹਾਨੂੰ ਸੀਡੀਪੀਓ ਦਾ ਰਵੱਈਆ ਸਹੀ ਨਹੀਂ ਲੱਗਦਾ?
ਸਰ, ਬਿਲਕੁਲ ਵੀ ਉਹਨਾਂ ਦਾ ਜਿਹੜੀ ਸ਼ਬਦਾਵਲੀ ਉਹਨਾਂ ਦੀ ਉਹ ਬਹੁਤ ਘਟੀਆ ਕਿਸਮ ਦੀ ਆ, ਜਦ ਕਿ ਇੱਕ ਆਮ ਔਰਤ ਜਿਹੜੀ ਆ ਉਹ ਵੀ ਇੱਦਾਂ ਦਾ ਸ਼ਬਦ ਨਹੀਂ ਯੂਜ਼ ਕਰਦੀ ਜਿਸ ਤਰ੍ਹਾਂ ਉਹ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਆ, ਸਟੇਟ ਵਰਕਿੰਗ ਕਮੇਟੀ ਦੇ, ਜਿਨ੍ਹਾਂ ਨੂੰ ਉਹ ਕਹਿ ਰਹੀ ਆ ਕਿ ਤੁਸੀਂ ਯੂਨੀਅਨ ਦੇ ਕੋਲ ਲੂਤੀਆਂ ਲਾ ਰਹੇ ਆ। ਕਿੱਦਾਂ ਦਾ ਘਟੀਆ ਸ਼ਬਦ ਆ ਤੁਸੀਂ ਤੁਹਾਨੂੰ ਆਪਣੇ ਆਪ।
ਹੂੰ
ਸਰ, ਪਿਛਲੀ ਵਾਰੀ ਜਦੋਂ ਅਸੀਂ ਮੰਗ ਪੱਤਰ ਦੇਣੇ ਸੀਗੇ ਤੇ ਸਰ ਉਸ ਮੰਗ ਪੱਤਰ ਦੇਣ ਲਈ ਵੀ ਸੀਡੀਪੀਓ ਮੈਡਮ ਜਿਹੜੇ ਸੀਗੇ ਉਹ ਨਹੀਂ ਸੀਗੇ ਇੱਥੇ, ਤੇ ਲਹਿਰੇ ਗਾਗੇ ਦੇ ਵਿੱਚ ਜਿਹੜੀ ਦਵਾਈ ਸੀਗੀ ਉਹ ਡੇਟ ਐਕਸਪਾਇਰ ਵਾਲੀ ਸਪਲਾਈ ਕੀਤੀ ਗਈ ਸੀ ਆਂਗਣਵਾੜੀ ਸੈਂਟਰਾਂ ਦੇ ਵਿੱਚ, ਤੇ ਜਦੋਂ ਉਹ ਦਵਾਈ ਜਿਹੜੀ ਆ ਉਹ ਵਰਕਰਾਂ ਹੈਲਪਰਾਂ ਨੇ ਨਹੀਂ ਵੰਡੀ ਤੇ ਕਿਸੇ ਨੇ ਪਤਾ ਨਹੀਂ ਕਿਸੇ ਨੇ ਰੰਜਿਸ਼ ਦੇ ਨਾਲ ਜਿਹੜੀ ਉਹ ਦਵਾਈ ਸੀਗੀ ਉਹ ਸਾਡੀਆਂ ਵਰਕਰਾਂ ਦੇ ਉੱਤੇ ਐਲੀਗੇਸ਼ਨ ਲਾ ਕੇ ਵਰਕਰਾਂ ਨੂੰ ਸੀਡੀਪੀਓ ਨੇ ਤੁਰੰਤ ਜਿੱਦਾਂ ਸੇਵਾਵਾਂ ਖਤਮ ਕਰ ਦਿੱਤੀਆਂ।
ਹੂੰ
ਤੇ ਸਰ ਉਹਦੇ ਅਸੀਂ ਉਹਦੀ ਜਿਹੜੀ ਅਪੀਲ ਸੀਗੀ ਉਹ ਡਾਇਰੈਕਟੋਰੇਟ ਪਾਈ ਤੇ ਡਾਇਰੈਕਟੋਰੇਟ ਨੇ ਜਵਾਬ ਮੰਗਿਆ ਸੀ ਸਾਰੇ ਸੀਡੀਪੀਓ ਕੋਲੋਂ ਕਿ ਕਿਸੇ ਦੇ ਦਫ਼ਤਰ ਦੇ ਵਿੱਚ ਕੋਈ ਦਵਾਈਆਂ, ਕਿਸੇ ਸੈਂਟਰ ਵਿੱਚ ਕੋਈ ਦਵਾਈ ਡੇਟ ਐਕਸਪਾਇਰ ਵਾਲੀ ਤਾਂ ਨਹੀਂ ਪਈ। ਤੇ ਸਰ ਜਦੋਂ ਅਸੀਂ ਫਿਲੌਰ ਮੰਗ ਪੱਤਰ ਦੇਣ ਲਈ ਆਏ ਤੇ ਉਹ ਦਵਾਈਆਂ ਜਿਹੜੀਆਂ ਸਾੜੀਆਂ ਗਈਆਂ ਸੀਗੀਆਂ ਉਹ ਡੇਟ ਐਕਸਪਾਇਰ ਵਾਲੀਆਂ ਨਹੀਂ ਸੀਗੀਆਂ, ਉਹਨਾਂ ਦੀ ਡੇਟ ਜਿਹੜੀ ਸੀ ਉਹ ਜੁਲਾਈ ਪੱਚੀ ਤੱਕ ਸੀਗੀ ਅਜੇ।
ਹੂੰ ਹੂੰ ਤੁਸ ਤੁਸੀਂ ਪੁੱਛਿਆ ਵੀ ਇਹ ਸਾੜੀਆਂ ਕਿਉਂ, ਇਹਨਾਂ ਨਾਲ ਗੱਲਬਾਤ ਹੋਈ?
ਤੇ ਇਹ ਹਾਂਜੀ ਸਰ, ਅਸੀਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਪਰ ਇਹਨਾਂ ਨੇ ਕੋਈ ਸੰਤੁਸ਼ਟ ਪੂਰਵਕ ਜਵਾਬ ਨਹੀਂ ਦਿੱਤਾ। ਤੇ ਕਦੇ ਕਹਿ ਰਹੇ ਸੀਗੇ ਕਿ ਜਿਹੜੀ ਜਿਹੜੀ ਬੀਬੀ ਆ ਉਹਨੇ ਦਵਾਈਆਂ ਸਾੜਤੀਆਂ, ਕਦੇ ਕਹਿ ਰਹੀਆਂ ਸੀ ਸਾਡੀ ਨੌਕਰੀ ਬਚਾਓ, ਕਦੇ ਸੀਡੀਪੀਓ ਵਿਚਾਰੀ ਤਾਂ ਨਵੀਂ ਆਈ ਆ, ਉਹਨੂੰ ਪਤਾ ਨਹੀਂ ਉਹਦੇ ਹਸਬੈਂਡ ਜਿਹੜੇ ਆ ਉਹ ਬਿਮਾਰ ਆ, ਇਸ ਕਰਕੇ ਸਾਨੂੰ ਅਜੇ ਤੱਕ ਵੀ ਸਪਸ਼ਟੀਕਰਨ ਲਈ ਨਹੀਂ ਬੁਲਾਇਆ।
ਮੈਡਮ, ਜਿਹੜੀ ਜਿਹੜੀ ਆ ਕਿਰਚਾਂ ਨਿਕਲ ਗਈਆਂ, ਕੋਈ ਡੀਸੀ ਸਾਹਿਬ ਨਾਲ, ਉੱਚ ਅਧਿਕਾਰੀਆਂ ਨਾਲ ਤੁਸੀਂ ਇਹਦੇ ਬਾਰੇ ਰਾਬਤਾ ਕਾਇਮ ਕੀਤਾ?
ਸਰ, ਅਸੀਂ ਉਹ ਜਿਹੜੀਆਂ ਕਿਰਚਾਂ ਦੀ ਗੱਲ ਆ ਡੀਪੀਓ ਸਰ ਦੇ ਨਾਲ ਕੀਤੀ ਤੇ ਅਸੀਂ ਮੈਡਮ ਮੰਤਰੀ ਮੈਡਮ ਤੱਕ ਵੀ ਉਹ ਜਿਹੜੀ ਸੀਗੀ ਵੀਡੀਓ ਪਹੁੰਚਦੀ ਕੀਤੀ ਤੇ ਅੱਠ ਜੁਲਾਈ ਨੂੰ ਉਹਨਾਂ ਨੇ ਜਦੋਂ ਸਾਡੇ ਨਾਲ ਮੀਟਿੰਗ ਕੀਤੀ, ਅਸੀਂ ਉਹਦੇ ਵਿੱਚ ਵੀ ਇਹ ਜਿਹੜੀ ਸੀ ਗੱਲ ਰੱਖੀ।
ਹੂੰ ਕੀ ਭਰੋਸਾ ਮਿਲਿਆ?
ਸਰ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀਗਾ ਕਿ ਜਿਹੜਾ ਕੰਮ ਸਾਡੇ ਸੀਡੀਪੀਓ ਨੂੰ ਕਰਨਾ ਚਾਹੀਦਾ ਆ ਉਹ ਜਿਹੜਾ ਉਹ ਜਥੇਬੰਦੀ ਕਰ ਰਹੀ ਆ। ਮੈਂ ਇਸ ਗੱਲ ਦਾ ਜਥੇਬੰਦੀ ਨੂੰ ਵਿਸ਼ਵਾਸ ਦਿਵਾਉਂਦੀ ਆ ਕਿ ਅੱਗੇ ਤੋਂ ਲੈ ਕੇ ਜਿਹੜੀ ਉਹ ਫੀਡ ਉਹਦੇ ਵਿੱਚ ਸੋਧ ਕੀਤੀ ਜਾਊਗੀ ਤੇ ਸੋਧਿਆ ਹੋਇਆ ਜਿਹੜਾ ਰਾਸ਼ਨ ਉਹ ਸੈਂਟਰਾਂ ਤੱਕ ਸਪਲਾਈ ਹੋਊਗਾ।
ਹਾਂ, ਕੀ ਅਸਰ ਹੋਇਆ?
ਸਰ, ਕੁਛ ਥਾਵਾਂ ਤੇ ਹੋਇਆ ਪਰ ਹਜੇ ਜ਼ਿਆਦਾਤਰ ਨਹੀਂ ਹੋਇਆ ਜੀ।
ਕੀ ਮੰਗ ਕਰਦੇ ਹੋ?
ਸਰ, ਅਸੀਂ ਮੰਗ ਕਰਦੇ ਹਾਂ ਕਿ ਜਦੋਂ ਵਰਕਰ ਦੇ ਲਈ ਕੋਈ ਫਰਮਾਨ ਹੁੰਦਾ ਤੇ ਉਹ ਰਾਤੋਂ ਰਾਤ ਹੀ ਸਾਡੇ ਤੱਕ ਪਹੁੰਚ ਜਾਂਦਾ, ਤੇ ਜਦੋਂ ਕੋਈ ਸਾਡੇ ਹੱਕ ਦੀ ਗੱਲ ਹੁੰਦੀ ਆ ਤੇ ਉਹ ਸੀਡੀਪੀਓ ਜਿਹੜੇ ਆ ਉਹ ਛੁਪਾ ਕੇ ਰੱਖਦੇ ਆ ਤੇ ਨਾ ਹੀ ਉਹ ਸਾਡੀ ਜਿਹੜੀ ਆ ਸਾਡਾ ਦਰਦ ਜਿਹੜਾ ਆ ਉਹ ਡਾਇਰੈਕਟੋਰੇਟ ਤੱਕ ਪਹੁੰਚਦਾ ਕਰਦੇ ਆ।
ਸਰ, ਸਾਡੀਆਂ ਸੀਡੀਪੀਓ ਲੈਵਲ ਦੀਆਂ ਮੰਗਾਂ ਸੀ ਤੇ ਜਿਹਦੇ ਕਰਕੇ ਅਸੀਂ ਜਿਹੜਾ ਸੀ ਪਰਸੋਂ ਇਹਨਾਂ ਨੂੰ ਮਤਲਬ ਕਿ ਨੋਟਿਸ ਦਿੱਤਾ ਸੀ, ਨੋਟਿਸ ਮਤਲਬ ਕਿ ਫੋਨ ਕੀਤਾ ਸੀ ਪ੍ਰਧਾਨ ਜੀ ਨੇ, ਬਲਾਕ ਪ੍ਰਧਾਨ ਨੇ, ਤੇ ਇਹਨਾਂ ਨੇ ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ।
ਹੂੰ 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 ਜੀ ਜੀ ਹੂੰ
ਸਰ, ਇੱਥੇ ਅਸੀਂ ਅਸੀਂ ਦੱਸਣਾ ਚਾਹੁੰਦੇ ਆ ਕਿ ਜਦੋਂ ਤਾਂ ਸਾਡਾ ਕੋਈ ਧਰਨਾ ਮੁਜ਼ਾਹਰਾ ਹੁੰਦਾ ਆ ਤੇ ਇਹ ਸੀਡੀਪੀਓ ਵੱਲੋਂ ਹਮੇਸ਼ਾ ਕਿਹਾ ਜਾਂਦਾ ਕਿ ਬਾਰਾਂ ਵਜੇ ਤੋਂ ਬਾਅਦ ਆਇਓ, ਠੀਕ ਹੈ ਜੀ।
ਜੀ
ਤੇ ਜਦੋਂ ਇਹਨਾਂ ਦਾ ਆਪਣਾ ਕੋਈ ਕੰਮ ਹੁੰਦਾ ਹੈ ਤੇ ਇਹ ਆਪਣੇ ਕੰਮ ਲਈ ਉੱਥੇ ਜਿਹੜੇ ਆ ਸੈਂਟਰਾਂ ਤੋਂ ਟਾਈਮ 'ਚ ਮਤਲਬ ਬੁਲਾਉਂਦੇ ਆ, ਵਰਕਿੰਗ ਟਾਈਮ 'ਚ ਬੁਲਾਉਂਦੇ ਆ।
ਜੀ।
ਪਹਿਲਾਂ ਤਾਂ ਸਾਡੇ ਨਾਲ ਇਹ ਜਿਹੜਾ ਬਹੁਤ ਵੱਡਾ ਜਿਹੜਾ ਪਾੜਾ ਆ ਉਹ ਚੱਲ ਰਿਹਾ ਆ ਕਿ ਮਤਲਬ ਕਹਿਣ ਦਾ ਮਤਲਬ ਤਾਂ ਇੱਥੇ ਇਹੀ ਬਣਦਾ ਕਿ ਜਿੰਨਾ ਵੀ ਸ਼ੋਸ਼ਣ ਕਰ ਲਓ, ਇਹ ਸ਼ੋਸ਼ਣ ਕਰਨ ਲਈ ਇਹਨਾਂ ਦੀਆਂ ਪੋਸਟਾਂ ਨਿਕਲੀਆਂ ਹੀ ਆ ਜੀ, ਗੱਲ ਖਤਮ।
ਹੂੰ
ਇਹ ਸ਼ੋਸ਼ਣ ਕਰਨ ਵਾਲੇ ਅਧਿਕਾਰੀ ਆ, ਨਾ ਕਿ ਸੀਡੀਪੀਓ ਸੁਪਰਵਾਈਜ਼ਰ ਆ।
ਜੀ। ਹੂੰ
ਕਿਉਂਕਿ ਅਸੀਂ ਇੰਨੇ ਦੁਖੀ ਹੋ ਚੁੱਕੇ ਇਸ ਚੀਜ਼ ਲਈ ਕਿ ਸਾਨੂੰ ਉਹ ਸ਼ਬਦ ਜਿਹੜੇ ਆ ਉਹ ਇੰਨੇ ਜ਼ਿਆਦਾ ਦਰਦ ਦਿੰਦੇ ਆ ਕਿ ਤੁਹਾਡੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਊਗੀਆਂ, ਤੇ ਤੁਹਾਡੀਆਂ ਸੇਵਾਵਾਂ ਖਤਮ ਕਰਨ ਲਈ ਕੋਈ ਨਹੀਂ ਹੈਗਾ।
ਹੂੰ
ਇੱਦਾਂ ਦੀਆਂ ਦੀਆਂ ਵੀ ਸੇਵਾਵਾਂ ਖਤਮ ਕਰਨੀਆਂ ਚਾਹੀਦੀਆਂ ਜਿਨ੍ਹਾਂ ਦਾ ਇੰਨਾ ਜਲੂਸ ਨਿਕਲਦਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਸੜਕਾਂ 'ਤੇ ਰੁਲ ਰਹੇ ਹਾਂ, ਇੰਨੀ ਗਰਮੀ ਵਿੱਚ ਰੁਲ ਰਹੇ ਹਾਂ ਕਿ ਸਾਡਾ ਸਵੇਰ ਤੋਂ ਸ਼ਾਮ ਤੱਕ ਸ਼ੋਸ਼ਣ ਹੁੰਦਾ ਆ। ਤੁਹਾਡੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਊਗੀਆਂ, ਤੁਹਾਨੂੰ ਆਹ ਨਹੀਂ ਆਉਂਦਾ, ਐਡੇ ਐਡੀਆਂ ਵੱਡੀਆਂ ਆਡੀਓ ਪਾਈਆਂ ਜਾਂਦੀਆਂ ਕਿ ਤੁਸੀਂ ਪਿਕਨਿਕ ਮਨਾਉਣ ਆਉਂਦੇ ਆ ਸੈਂਟਰਾਂ ਦੇ ਵਿੱਚ। ਤੇ ਤੁਸੀਂ ਦੱਸੋ ਵੀ ਅੱਜ ਤੁਸੀਂ ਨਹੀਂ ਮਿਲੇ ਹੈਗੇ, ਤੁਸੀਂ ਸਾਨੂੰ ਸਪਸ਼ਟੀਕਰਨ ਤੁਹਾਨੂੰ ਦੇਣਾ ਪਿਆ ਕਿ ਮੇਰੀ ਡੀਸੀ ਦਾ ਦਫ਼ਤਰ ਮੀਟਿੰਗ ਹੈਗੀ ਮੰਤਰੀ ਨਾਲ, ਪਰ ਤੁਸੀਂ ਸੋਚ ਤੁਸੀਂ ਦੱਸੋ, ਅਸੀਂ ਇਹ ਸਵਾਲ ਮੀਡੀਆ ਰਾਹੀਂ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਜੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਤਾਂ ਤੁਸੀਂ ਸਾਡੇ ਕੋਲ ਗਿਆਰਾਂ ਵਜੇ ਦੋ ਮਿੰਟ ਲਈ ਰੂਬਰੂ ਹੋ ਕੇ ਚਲੇ ਜਾਂਦੇ ਤਾਂ ਸਾਨੂੰ ਵੀ ਇਹ ਹੁੰਦਾ ਵੀ ਚਲੋ ਸਾਡੇ ਸੀਡੀਪੀਓ ਸਾਡੇ ਰੂਬਰੂ ਹੋ ਗਏ ਤੇ ਚਲੇ ਗਏ।
ਹੂੰ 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 ਹੂੰ
ਪਰ ਕੀ ਉਹਨਾਂ ਨੇ ਸਾਨੂੰ ਐਵੇਂ ਹੀ ਸਮਝਿਆ ਵੀ ਵਰਕਰ ਹੈਲਪਰ ਦੀ ਕੋਈ ਮਾਣ ਸਨਮਾਨ ਵਾਲੀ ਗੱਲ ਨਹੀਂ ਹੈਗੀ?
ਤਾਂ ਮੈਂ ਮਤਲਬ ਇਹਨਾਂ ਨੂੰ ਨਾ ਦੱਸਾਂ ਤੇ ਇਹ ਬਾਰਾਂ ਵਜੇ ਤੱਕ ਜੇ ਜਾਣਾ ਸੀ, ਇੱਥੋਂ ਵੀ ਜਾ ਸਕਦੇ ਸੀ। ਕੰਮ ਇਹਨਾਂ ਨੇ ਵਧਾਇਆ ਤੇ ਫਿਰ ਤੁਹਾਨੂੰ ਪਤਾ ਸਾਡੇ ਕੋਲ ਤਾਂ ਇੱਕੋ ਹੀ ਹਥਿਆਰ ਹੈ ਕਿ ਅਸੀਂ ਆਪਣਾ ਜਿਹੜਾ ਆ, ਜੇ ਸਾਡੇ ਨਾਲ ਸ਼ੋਸ਼ਣ ਹੁੰਦਾ ਜਾਂ ਸਾਡੇ ਨਾਲ ਸਾਡਾ ਕੋਈ ਵਖਰੇਵਾ ਆ ਜਾਂ ਕੁਛ ਵੀ ਆ, ਉਹ ਤਾਂ ਅਸੀਂ ਫਿਰ ਇੱਕ ਸੰਘਰਸ਼ ਦੇ ਰਾਹ 'ਤੇ ਤੁਰ ਕੇ ਹੀ ਜਿਹੜਾ ਆ ਉਹ ਜਵਾਬ ਲੈ ਸਕਦੇ ਹਾਂ। ਇਹੀ ਇੱਕੋ ਇੱਕ ਹਥਿਆਰ ਹੈ, ਸੰਘਰਸ਼।
ਸੰਡੇ ਨੂੰ ਸੰਡੇ ਨੂੰ ਵੀ ਤੁਹਾਨੂੰ ਬੁਲਾਇਆ ਜਾਂਦਾ?
ਸਰ, ਸਾਨੂੰ ਨਹੀਂ ਬੁਲਾਇਆ, ਪਰ ਸਾਡੇ ਬਲੋਕ ਦੀ ਹੋਈ ਗੱਲ ਹੈ, ਸਾਨੂੰ ਬੁਲਾਇਆ, ਸਾਡੇ ਬਲੋਕ 'ਚ ਗੱਲ ਹੋਈ ਹੈ, ਇੱਕੋ ਜਿਹੀ ਗੱਲ ਹੈ।
ਹੂੰ
ਪਰ ਕੀ ਐਡਾ ਵੱਡਾ ਫਰਮਾਨ ਹੈ ਕਿ ਪੀ ਐਮ ਵੀ ਵਾਈ ਜਿਹੜੀ ਹੈ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ ਦੇ ਫਾਰਮ ਜਿਹੜੇ ਆ, ਜਦੋਂ ਇਹਨਾਂ ਨੂੰ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਰਾਤ ਨੂੰ ਕੋ ਦੇਣਾ ਤੇ ਦਿਨ ਨੂੰ ਕੋ, ਰਾਤ ਤਾਂ ਇਹਨਾਂ ਨੇ ਇੱਦਾਂ ਹੀ ਕਰਨੀ ਆ। ਤੇ ਜਿਹੜੇ ਪਿਛਲੇ ਪੀ ਐਮ ਵੀ ਵਾਈ ਦੇ ਫਾਰਮ ਅਸੀਂ ਭਰ ਕੇ ਦਿੱਤੇ, ਉਹਨਾਂ ਦੇ ਲਾਭਪਾਤਰੀਆਂ ਦੇ ਪੈਸੇ ਨਹੀਂ ਅਜੇ ਤੱਕ ਆਏ। ਤੇ ਸਿਰਫ ਉਸ ਪ੍ਰੋਗਰੈਸ ਨੂੰ ਲੈ ਕੇ ਕੁੜੀਆਂ ਨੂੰ ਇਹਨਾਂ ਨੇ ਇੰਨਾ ਪਰੇਸ਼ਾਨ ਕੀਤਾ।
ਹੂੰ
ਇੱਥੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਸਿੰਪਲ ਤਰੀਕਾ ਆ ਕਿ ਸਾਨੂੰ ਇਹ ਫੋਨ ਦੇਣ। ਅਸੀਂ ਇੱਕ ਵਾਰੀ ਅੱਗੇ ਵੀ ਮੈਂ ਮੈਡਮ ਨੂੰ ਆਏ ਸੀ ਮੰਗ ਪੱਤਰ ਦੇਣ, ਕਹਿੰਦੇ ਕੰਮ ਕਰਨਾ ਹੀ ਪੈਣਾ। ਮੈਡਮ, ਅਸੀਂ ਕੰਮ ਤੋਂ ਭੱਜਦੇ ਨਹੀਂ, ਸਾਨੂੰ ਕੰਮ ਆਉਂਦਾ ਨਹੀਂ, ਇਹ ਨਹੀਂ ਗੱਲ ਹੈਗੀ ਕਿ ਸਾਨੂੰ ਕੰਮ ਨਹੀਂ ਆਉਂਦੇ, ਪਰ ਬਿਨਾਂ ਹਥਿਆਰ ਤੋਂ ਕੋਈ ਲੜਾਈ ਨਹੀਂ ਲੜਦਾ।
ਹੂੰ
ਸਾਡੇ ਫੋਨ ਟੇਬਲ 'ਤੇ ਰੱਖੋ, ਵਧੀਆ ਡਾਟਾ ਪੈਕੇਜ ਦਿਓ ਸਾਨੂੰ ਤੇ ਅਸੀਂ ਕੰਮ ਕਰਨ ਨੂੰ ਤਿਆਰ ਆ।
ਹੂੰ ਇੱਕ ਇਹ ਵੀ ਸੁਣਨ ਚ ਪਤਾ ਲੱਗਾ ਵੀ ਪੈਸੇ ਤਾਂ ਸੈਂਟਰ ਗੌਰਮੈਂਟ ਵੱਲੋਂ ਆ ਗਏ ਦੋ ਵਾਰ ਫੋਨਾਂ ਦੇ, ਪਰ ਫੋਨ ਨਹੀਂ ਹਜੇ ਤੱਕ ਮਿਲੇ।
ਉਹੀ ਗੱਲ ਹੈ ਭਾਜੀ ਵੀ ਜਾਣੀ ਕਿ ਇਹ ਜਿਹੜੇ ਹੈਗੇ ਆ ਗੂੰਗੇ ਤੋਤੇ ਆ, ਜਿੱਥੇ ਮਰਜ਼ੀ ਉੱਡ ਕੇ ਉੱਡ ਜਾਣ, ਜਿੱਥੇ ਮਰਜ਼ੀ ਨਾ ਉੱਡ ਜਾਣ, ਇਹਨਾਂ ਨੇ ਕੁਛ ਨਹੀਂ ਬੋਲਣਾ।
ਹੂੰ
ਇਹਨਾਂ ਨੇ ਵਰਕਰ ਹੈਲਪਰ ਲਈ ਤਾਂ ਬੋਲਣਾ ਹੀ ਨਹੀਂ ਹੈਗਾ।
ਹੂੰ ਹੂੰ
ਜੇ ਇਹ ਜਾ ਕੇ ਉੱਥੇ ਡਾਇਰੈਕਟੋਰੇਟ ਕਹਿਣ, ਮੰਤਰੀਆਂ ਨਾਲ ਅੱਜ ਮੀਟਿੰਗ ਚੱਲ ਰਹੀ ਆ, ਉੱਥੇ ਜਾ ਕੇ ਕਹਿਣ ਦੇਖੋ ਮੇਰਾ ਜਲੂਸ ਨਿਕਲ ਰਿਹਾ, ਤੁਸੀਂ ਇਹਨਾਂ ਨੂੰ ਦਿਓ, ਇਹਨਾਂ ਨੂੰ ਤੁਸੀਂ ਇਹਨਾਂ ਨੂੰ ਜੋ ਚੀਜ਼ਾਂ ਮੰਗਦੀਆਂ, ਇਹਨਾਂ ਨੂੰ ਤੁਸੀਂ ਡਾਟਾ ਪੈਕੇਜ, ਇਹਨਾਂ ਨੂੰ ਟ੍ਰੇਨਿੰਗ ਦਿਓ, ਇਹਨਾਂ ਨੂੰ ਫੋਨ ਦਿਓ, ਤਾਂ ਫਿਰ ਕਿਉਂ ਨਹੀਂ ਗੱਲ ਸੁਣਵਾਈ ਹੋ ਸਕਦੀ ਹੈਗੀ, ਹੈ ਨਾ?
ਹੂੰ ਹੂੰ ਹੂੰ
ਤੇ ਉੱਦਾਂ ਇਹ ਕਹਿ ਰਹੇ ਆ ਕਿ ਮੈਂ ਯੂਨੀਅਨ ਦੀ ਜਿਹੜੀ ਆ ਪੰਜਾਬ ਦੀ ਜਨਰਲ ਸੈਕਟਰੀ ਆ ਸੀਡੀਪੀਓ ਯੂਨੀਅਨ ਦੀ, ਤੇ ਇੱਥੇ ਦੱਸਣਾ ਚਾਹੁੰਦੀ ਆ ਕਿ ਇਹਨਾਂ ਦੇ ਇੱਕ ਸੀਡੀਪੀਓ ਨੂੰ ਉਹ ਟਰਮੀਨੇਟ ਕਰ ਦਿੱਤਾ, ਸਸਪੈਂਡ ਕਰ ਦਿੱਤਾ, ਤੇ ਇਹ ਤਾਂ ਉਹਦੇ ਲਈ ਨਹੀਂ ਖੜੇ, ਇਹਨਾਂ ਨੇ ਸਾਡੇ ਲਈ ਕੀ ਖੜਨਾ?
ਹੂੰ ਹੂੰ
ਇਹ ਤਾਂ ਅਸੀਂ ਆਸ ਹੀ ਨਹੀਂ ਰੱਖਦੇ ਕਿ ਸਾਡੇ ਲਈ ਇਹ ਖੜਨਗੇ।
ਹੂੰ
ਸਾਡੇ ਜਥੇਬੰਦੀ ਸਾਡੇ ਲਈ ਬਹੁਤ ਹੈ, ਬਹੁਤ ਵੱਡਾ ਭੰਡਾਰ ਹੈ ਜਿਹੜੀ ਸਾਡੇ ਲਈ।
ਅੰਦਰ ਜਿਹੜੇ ਅੰਦਰ ਦੇ ਸਟਾਫ ਹੈ, ਉਹਨਾਂ ਦਾ ਕਿੱਦਾਂ ਦਾ ਰਵੱਈਆ?
ਉਹਨਾਂ ਦੇ ਸਟਾਫ ਦੇ ਮੈਂਟਲ ਲੈਵਲ ਦੇਖ ਲਓ ਜੀ। ਘੱਟੋ ਘੱਟ ਤੁਸੀਂ ਤਾਂ ਸਾਡੇ ਵਿੱਚ ਆ ਕੇ ਇੰਨੀ ਗੱਲ ਕਹਿ ਦਿਓ ਵੀ ਸਾਡਾ ਇਹਦੇ ਵਿੱਚ ਕੀ ਹੈਗਾ ਆ, ਤੁਸੀਂ ਸਾਨੂੰ, ਅਸੀਂ ਤਾਂ ਤੁਹਾਡੇ ਹੀ ਸਾਥੀ ਆ, ਸਾਨੂੰ ਮੰਗ ਪੱਤਰ ਦੇ ਦਿਓ, ਤੁਹਾਡਾ ਦਰਦ ਸਾਡਾ ਦਰਦ ਆ, ਇੰਨੀ ਗੱਲ ਕਹਿਣੀ ਹੁੰਦੀ ਹੈ ਜੀ।
ਹੂੰ ਹੂੰ ਅੱਜ ਮੰਗਾਂ ਮਨਾਉਣ ਲਈ ਅੱਜ ਬਾਹਰੋਂ ਕੁੰਡਾ ਵੀ ਲਾਇਆ ਗਿਆ, ਲਾਈਟ ਵੀ ਬੰਦ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਅਸੀਂ ਬੰਦ ਕਰਤਾ, ਗੁੱਸੇ 'ਚ ਬਹੁਤ ਕੁਛ ਹੋ ਜਾਂਦਾ ਆ, ਉਹ ਵੀ ਸਾਡੇ ਹੀ ਸਾਥੀ ਆ, ਗਰਮੀ ਬਹੁਤ ਜ਼ਿਆਦਾ, ਪਰ ਅਸੀਂ ਵੀ ਤਾਂ ਪੱਖੇ ਤੋਂ ਬਗੈਰ ਹੀ ਬੈਠੇ ਆ।
ਹੂੰ
ਅਸੀਂ ਫੇਰ ਲਾਈਟ ਭੇਜ ਦੇਤੀ, ਅਸੀਂ ਵੀ ਕਿਹਾ ਸੀਗਾ ਚਲੋ ਕੋਈ ਨਹੀਂ, ਪੰਜ ਸੱਤ ਮਿੰਟ ਦਾ ਗੁੱਸਾ ਆਇਆਗਾ ਤਾਂ, ਪਰ ਤੁਸੀਂ ਉਹਨਾਂ ਦਾ ਮੈਂਟਲ ਲੈਵਲ ਦੇਖੋ ਕਿੱਦਾਂ ਦਾ ਆ ਕਿ ਜਿਹੜੇ ਡਰਦੇ ਹੀ ਅੰਦਰ ਗੂੰਗੇ ਤੋਤੇ ਬੈਠੇ ਹੈਗੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰ ਰਹੇ ਜੀ, ਸੀਡੀਪੀਓ ਮੈਡਮ ਸਾਡਾ ਮੰਗ ਪੱਤਰ ਲੈਣ ਆਊਗੇ, ਸਾਡੇ ਕੋਲ ਰੋਜ਼-ਰੋਜ਼ ਨਹੀਂ ਆਇਆ ਜਾਂਦਾ। ਕੱਲ੍ਹ ਨੂੰ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਗਿਆਰਾਂ ਵਜੇ ਦਾ, ਸਾਡੇ ਕੋਲ ਰੋਜ਼-ਰੋਜ਼ ਨਹੀਂ ਆਇਆ ਜਾਂਦਾ।
ਹੂੰ
ਅੱਜ ਅਸੀਂ ਸਾਡਾ ਮੰਗ ਪੱਤਰ ਲੈਣਗੇ ਤਾਂ ਚਲੇ ਜਾਣਗੇ, ਸਟਾਫ ਅੰਦਰ ਬੰਦ ਹੈ, ਸਟਾਫ ਵੀ ਚੱਲ ਜੂਗਾ, ਅਸੀਂ ਵੀ ਚੱਲੇ ਜਦੋਂ ਤੱਕ ਉਹ ਨਹੀਂ ਆਉਂਦੇ ਜੀ।
ਕਿੰਨੇ ਚਿਰ ਬੈਠਣਾ? ਸੀਡੀਪੀ ਨਹੀਂ ਆਉਂਦੇ, ਮੰਗ ਪੱਤਰ ਨਹੀਂ ਲੈਂਦੇ, ਕਿ ਪੁਤਲਾ ਵੀ ਸਾੜੂਗੇ?
ਨਹੀਂ ਆਉਂਦੇ, ਨਹੀਂ ਲੈਂਦੇ। ਉਹ ਅਸੀਂ ਜਿਹੜੇ ਜੀ ਉਹ ਫਲਸਤੀਨੀ ਤੇ ਹਮਲਾ ਆ, ਉਹਦੇ ਲਈ ਤਾਂ ਅਸੀਂ ਸਾੜ ਦਾਂਗੇ, ਉਹ ਬਾਅਦ ਚੋਂ ਦੇਖ ਲਾਂਗੇ।
ਠੀਕ ਹੈ,
ਉਹ ਉਹਦੇ ਲਈ ਤਾਂ ਅਸੀਂ ਕੱਲ੍ਹ ਵੀ ਇਕੱਠੇ ਹੋ ਜਾਂਗੇ, ਉਹਦੇ ਲਈ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ
ਪਰ ਅਸੀਂ ਜਿਹੜਾ ਹੈਗਾ ਮੰਗ ਪੱਤਰ ਜਿਹੜਾ ਅੱਜ ਹੀ ਦੇ ਕੇ ਜਾਣਾ ਆ।
ਹਾਂਜੀ, ਅੱਜ ਜੋ ਇੱਥੇ ਸੀਡੀਪੀਓ ਆਫਿਸ ਫਿਲੌਰ ਦੇ ਵਿੱਚ ਆਂਗਣਵਾੜੀ ਵਰਕਰਸ ਨੇ ਧਰਨਾ ਦੇ ਕੇ ਇੱਕ ਮੰਗ ਪੱਤਰ ਪੇਸ਼ ਕਰਨਾ ਸੀ, ਜਿਸ ਦੇ ਵਿੱਚ ਇਹਨਾਂ ਦੀਆਂ ਡਿਮਾਂਡਸ ਜਿਹੜੀਆਂ ਹੈਗੀਆਂ ਸੀਗੀਆਂ, ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਉਹਦੇ ਵਿੱਚ ਲਿਖਿਆ ਗਿਆ ਸੀਗਾ।
ਜੀ। ਹੂੰ
ਲੇਕਿਨ ਮੇਰੀ ਇੱਕ ਅਰਜੈਂਟ ਮੀਟਿੰਗ ਜਿਹੜੀ ਹੈਗੀ ਆ ਲੁਧਿਆਣੇ ਦੀ ਆ ਗਈ, ਜਿਸ ਦੇ ਵਿੱਚ ਡੀਸੀ ਸਾਹਿਬ ਔਰ ਸਾਡੇ ਮਾਨਯੋਗ ਮਿਨਿਸਟਰ ਜੀ ਸੀਗੇ। ਉਸ ਮੀਟਿੰਗ ਦੇ ਵਿੱਚ ਉਹ ਡਿਵੈਲਪਮੈਂਟ ਕੰਮਾਂ ਦੇ ਉੱਤੇ ਜਿਹੜੇ ਹੈਗੇ ਡਿਸਕਸ ਕੀਤਾ ਜਾਣਾ ਸੀਗਾ, ਅਤੇ ਉਹ ਮੀਟਿੰਗ ਜਿਹੜੀ ਹੈਗੀ ਆ ਸਾਡੇ ਡੀ ਪੀ ਓ ਲੁਧਿਆਣਾ ਦੀ, ਕਿਉਂਕਿ ਮੇਰੇ ਕੋਲ ਲੁਧਿਆਣੇ ਦਾ ਵੀ ਚਾਰਜ ਹੈਗਾ ਅਤੇ ਮੈਨੂੰ ਜਾਣਾ ਜ਼ਰੂਰੀ ਸੀ।
ਜੀ ਜੀ।
ਉਸ ਮੀਟਿੰਗ ਦੇ ਰਿਗਾਰਡਿੰਗ ਜਿਹੜਾ ਹੈਗਾ ਮੈਸੇਜ ਵੀ ਇਹਨਾਂ ਨੂੰ ਮੈਂ ਫੋਨ ਕਰਕੇ ਦੱਸਿਆ ਕਿ ਵੀ ਆਹ ਰੀਜ਼ਨ ਹੈ ਵੀ ਤੁਹਾਨੂੰ ਇੰਨੀ ਗਰਮੀ ਦੇ ਵਿੱਚ ਬੈਠ ਕੇ ਇੱਥੇ ਆਪਣਾ ਟਾਈਮ ਨਾ ਖਰਾਬ ਕਰੋ ਔਰ ਆਪਣੇ ਕਿਸੇ ਸੀਨੀਅਰ ਸੁਪਰਵਾਈਜ਼ਰ ਨੂੰ ਉਹ ਮੰਗ ਪੱਤਰ ਦੇ ਜਾਓ, ਔਰ ਉਹ ਮੰਗ ਪੱਤਰ ਇੰਡੋਰਸ ਕਰਕੇ ਮੈਂ ਜਿਹੜਾ ਹੈਗਾ ਅੱਗੇ ਹੈੱਡ ਆਫਿਸ ਜਿਹੜਾ ਅਤੇ ਜਿੱਥੇ ਤੁਹਾਡੀ ਸਰਕਾਰ ਤੱਕ ਪਹੁੰਚਾਉਣ ਵਾਲਾ ਮੈਸੇਜ ਆ ਉਹ ਲਗਾ ਦਾਂਗੀ।
ਹੂੰ ਜੀ।
ਜੋ ਬਣਦਾ ਮੇਰਾ ਇੱਕ ਰਿਗਾਰਡ ਸੀ ਵੀ ਤੁਸੀਂ ਗਰਮੀ 'ਚ ਬੈਠ ਕੇ ਜੇਕਰ ਤੁਹਾਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੈਗੀ ਆ, ਪਾਣੀ, ਚਾਹ ਜਾਂ ਹੋਰ ਹੈ, ਉਹ ਮੈਂ ਆਪਣੇ ਸਟਾਫ ਨੂੰ ਕਹਿ ਕੇ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੀ ਹਾਂ।
ਜੀ।
ਮੀਟਿੰਗ ਦਾ ਮੈਨੂੰ ਕੋਈ ਪਤਾ ਨਹੀਂ ਹੈਗਾ ਵੀ ਕਿੰਨੇ ਵਜੇ ਖਤਮ ਹੋਊਗੀ, ਕਿਉਂਕਿ ਇਹ ਲੰਬੀ ਮੀਟਿੰਗ ਸੀ ਜਿਸ ਦੇ ਵਿੱਚ ਲਗਭਗ ਪੰਤਾਲੀ ਡਿਪਾਰਟਮੈਂਟ ਕੰਮ ਕਰ ਰਹੇ ਸੀਗੇ ਔਰ ਸਾਰੇ ਉਹ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ, ਅਤੇ ਮੈਨੂੰ ਜੋ ਫੋਨ ਆ ਰਹੇ ਸੀ ਉਸ ਫੋਨ ਦੇ ਅਕੋਰਡਿੰਗ ਹੀ ਮੈਂ ਇਹਨਾਂ ਨੂੰ ਨਾਲ ਦੀ ਨਾਲ ਜਵਾਬ ਵੀ ਦਿੰਦੀ ਰਹੀ ਹਾਂ।
ਜੀ। ਹੂੰ
ਲੇਕਿਨ ਦੁਪਹਿਰ ਜਦੋਂ ਮੀਟਿੰਗ ਘੰਟਾ ਡੇਢ ਘੰਟਾ ਚੱਲਦੀ ਤਾਂ ਮੈਨੂੰ ਮੈਸੇਜ ਆਇਆ ਕਿ ਵੀ ਇਹਨਾਂ ਵਰਕਰਸ ਵੱਲੋਂ ਜਿਹੜਾ ਹੈਗਾ ਦਫ਼ਤਰ ਨੂੰ ਤਾਲਾ ਲਗਾ ਕੇ ਲਾਈਟ ਬੰਦ ਕਰ ਦਿੱਤੀ ਗਈ, ਜੋ ਕਿ ਇੱਕ ਮੇਰੇ ਹਿਸਾਬ ਨਾਲ ਇਨਹਿਊਮਨ ਐਟੀਟਿਊਡ ਸੀਗਾ, ਕਿਉਂਕਿ ਮੇਰੇ ਆਫਿਸ ਦੇ ਦੋ ਕਰਮਚਾਰੀ ਇੱਦਾਂ ਦੇ ਨੇ ਜਿਨ੍ਹਾਂ ਨੂੰ ਸੀਰੀਅਸ ਹੈਲਥ ਇਸ਼ੂਜ਼ ਨੇ, ਔਰ ਉਹਨੂੰ ਵੀ ਉਹਨਾਂ ਨੇ ਅਣਗੌਲਿਆ ਕਰਕੇ ਜਿਹੜਾ ਇਹ ਜਿਹੜਾ ਹੈਗਾ ਇੱਕ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਮੈਨੂੰ ਜ਼ਬਰਦਸਤੀ ਪ੍ਰੈਸ਼ਰ ਮੇਰੇ 'ਤੇ ਬਣਾਉਣ ਕਿ ਮੈਂ ਮੀਟਿੰਗ ਛੱਡ ਕੇ ਉਹਨਾਂ ਦੇ ਉੱਤੇ ਮੰਗ ਪੱਤਰ ਲੈਣ ਆਵਾਂ।
ਜੀ। ਹੂੰ ਹਾਂਜੀ ਜੀ। ਜੀ।
ਮੀਟਿੰਗ ਜਿਵੇਂ ਹੀ ਖਤਮ ਹੋਈ, ਮੈਂ ਉਸੇ ਵੇਲੇ ਇੱਧਰ ਫਿਲੌਰ ਵਾਲੀ ਸਾਈਡ 'ਤੇ ਪਹੁੰਚ ਗਈ ਹਾਂ ਔਰ ਇਸ ਸਾਈਡ ਦੇ ਉੱਤੇ ਹੁਣ ਜੋ ਵੀ ਇਹਨਾਂ ਦਾ ਮੰਗ ਪੱਤਰ ਸੀਗਾ ਉਹ ਮੈਂ ਲੈ ਕੇ ਡਿਪਾਰਟਮੈਂਟ ਨੂੰ ਭੇਜਣ ਦੀ ਜਿਹੜੀ ਹੈਗੀ ਪ੍ਰਕਿਰਿਆ ਕਰ ਰਹੀ ਹਾਂ।
ਹੂੰ ਇਹਨਾਂ ਦਾ ਐਲੀਗੇਸ਼ਨ ਹੈ ਵੀ ਸੰਡੇ ਨੂੰ ਵੀ ਸਾਨੂੰ ਬੁਲਾਇਆ ਜਾ ਰਿਹਾ।
ਸੰਡੇ ਨੂੰ ਕੁਛ ਜਿਹੜੀਆਂ ਸੀਗੀਆਂ ਐਕਟੀਵਿਟੀਜ਼ ਹੋਈਆਂ ਸੀ, ਇੱਕ ਵਾਰੀ ਤਾਂ ਅਸੀਂ ਸੀਗਾ ਇਹਨਾਂ ਦੇ ਫੀਡ ਚੈੱਕ ਕਰਨ ਦਾ ਸੀਗਾ, ਲੇਕਿਨ ਉਸ ਵੇਲੇ ਉਹ ਇੱਕ ਜ਼ਰੂਰੀ ਸੀਗਾ, ਐਫਰਟ ਕਰਨਾ ਵੀ ਜ਼ਰੂਰੀ ਸੀਗਾ, ਕਿਉਂਕਿ ਅਸੀਂ
ਹੂੰ ਇੱਕ ਹੋ ਇੱਕ ਹੋਰ ਐਲੀਗੇਸ਼ਨ ਲਾ ਰਹੇ, ਮੰਡੀ ਦੇ ਵਿੱਚ ਕੋਈ ਜਿਹੜਾ ਭੋਜਨ ਦੇ ਵਿੱਚੋਂ ਕੋਈ ਕੋਈ ਸਮਾਨ ਮਤਲਬ ਛੁਰੀ ਵਗੈਰਾ, ਕੋਈ ਕਰਚ ਵਗੈਰਾ ਮਿਲੀ ਆ?
ਨਹੀਂ, ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਮੇਰੇ ਕੋਲ ਇਸ਼ੂ ਨਹੀਂ ਆਇਆ।
ਉਹਨਾਂ ਨੇ ਇੱਕ ਵੀਡੀਓ ਤੇ ਫੋਟੋ ਸਾਨੂੰ ਸ਼ੇਅਰ ਕੀਤੀਆਂ।
ਤੁਹਾਨੂੰ ਕੀਤੀ ਜਿਸ ਵੇਲੇ, ਲੇਕਿਨ ਮੇਰੇ ਕੋਲ ਇੱਦਾਂ ਦੀ ਕੋਈ ਨਹੀਂ ਆਇਆ। ਔਰ ਇਹਨਾਂ ਦਾ ਰਾਦਰ ਇਹ ਫਰਜ਼ ਬਣਦਾ ਸੀਗਾ ਕਿ ਮੇਰੇ ਧਿਆਨ ਦੇ ਵਿੱਚ ਲੈ ਕੇ ਆਉਂਦੇ, ਅਸੀਂ ਉਸ ਟਾਈਮ ਦੇ ਉੱਤੇ ਇਮੀਡੀਏਟਲੀ ਜਿਹੜੀ ਕੰਸਰਨਡ ਅਥਾਰਟੀ ਸੀ ਅਸੀਂ ਉਹਨੂੰ ਦੱਸਦੇ।
ਹੂੰ
ਮੇਰੇ ਵੱਲੋਂ ਇਹਨਾਂ ਨੂੰ ਆਲਰੇਡੀ ਪਹਿਲਾਂ ਹੀ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਕਿ ਜਿਸ ਵੇਲੇ ਵੀ ਤੁਹਾਨੂੰ ਕੋਈ ਸਮਾਨ ਆਉਂਦਾ, ਸਭ ਤੋਂ ਪਹਿਲਾਂ ਤੁਸੀਂ ਸੁਪਰਵਾਈਜ਼ਰ ਦੀ ਹਾਜ਼ਰੀ ਦੇ ਵਿੱਚ ਉਸ ਨੂੰ ਟੇਸਟ ਕਰਕੇ ਉਹਦੀ ਜੋ ਮਾਤਰਾ, ਕੁਆਲਿਟੀ, ਉਹਦਾ date of manufacture and date of expiry ਪੜ੍ਹ ਕੇ ਫਿਰ ਬੈਨੀਫਿਸ਼ਰੀ ਨੂੰ ਸੈਟਿਸਫਾਈ ਕਰਾ ਕੇ ਅੱਗੇ ਭੇਜਣਾ ਹੁੰਦਾ।
ਜੀ।
ਐਂਡ ਸਾਡੇ ਸੁਪਰਵਾਈਜ਼ਰਸ ਨੇ ਜਿਸ ਦਿਨ ਸਮਾਨ ਉਤਰਿਆ, ਉਹਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਔਰ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਸਾਨੂੰ ਰਿਪੋਰਟ ਨਹੀਂ ਆਈ ਕਿ ਵੀ ਉਹ ਖਾਣੇ ਦੇ ਵਿੱਚ ਗੰਦਾ ਸੀ ਜਾਂ ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਣ ਪਾਇਆ ਗਿਆ ਜਿਹੜਾ ਕਿ ਹਿਊਮਨ ਦੇ ਖਾਣ ਦੇ ਲਈ ਜਿਹੜਾ ਸੀਗਾ ਉਹ ਹਾਰਮਫੁਲ ਸੀਗਾ।
ਹੂੰ ਹਾਰਮਫੁੱਲ।
ਇਸ ਉਹ ਅਜਿਹੀ ਕੋਈ ਗੱਲ ਹੁੰਦੀ ਤਾਂ ਇਮੀਡੀਏਟਲੀ ਮੈਂ ਆਪਣੀ ਕੰਸਰਨਡ ਅਥਾਰਟੀ ਨੂੰ ਜਿਹੜਾ ਹੈਗਾ ਉਹ ਸੂਚਿਤ ਕਰਨਾ ਸੀ।
ਹੁਣ ਕੀ ਤੁਸੀਂ ਉਹਨਾਂ ਨੂੰ ਭਰੋਸਾ ਦਵਾਇਆ?
ਜੋ ਉਹਨਾਂ ਨੇ ਮੰਗ ਪੱਤਰ ਦਿੱਤਾ, ਅਸੀਂ ਆਪਣਾ ਉੱਪਰ ਹਾਇਰ ਲੈਵਲ 'ਤੇ ਭੇਜ ਦਿਆਂਗੇ।
ਕਿ ਉਹਨਾਂ ਦੀਆਂ ਮੰਗਾਂ ਦੇ ਬਾਰੇ ਵਿਚਾਰ ਕੀਤਾ ਜਾਊ?
ਉਹ ਮੰਗ ਕਰ ਰਹੇ ਨੇ, ਇੱਕ ਤਾਂ ਆਨਰੇਰੀਅਮ ਦੇ ਵਾਧੇ ਲਈ ਉਹਨਾਂ ਨੇ ਮੰਗ ਰੱਖੀ ਆ, ਇੱਕ ਉਹ ਕਹਿੰਦੇ ਆ ਕਿ ਵੀ ਸਾਨੂੰ ਫੋਨ ਜਿਹੜੇ ਹੈਗੇ ਪ੍ਰੋਵਾਈਡ ਕੀਤੇ ਜਾਣ, ਉਹ ਵੀ ਜਿਹੜਾ ਹੈਗਾ ਉੱਪਰ ਸਰਕਾਰ ਤੋਂ ਜਾਏਗਾ।
ਹੂੰ ਉਹ ਵੀ ਦੱਸਿਆ ਇੱਕ ਉਹਨਾਂ ਨੇ ਵੀ ਦੋ ਦੋ ਵਾਰੀ ਪੈਸੇ ਆ ਗਏ ਫੋਨ ਦੇ, ਪਰ ਫੋਨ ਨਹੀਂ ਸਾਨੂੰ ਦਿੱਤੇ ਗਏ।
ਨਹੀਂ, ਇਸ ਤਰ੍ਹਾਂ ਦਾ ਮੇਰੇ ਧਿਆਨ 'ਚ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਦੇਖੋ ਡਿਪਾਰਟਮੈਂਟ ਕਿਹੜਾ ਡਿਪਾਰਟਮੈਂਟ ਆ ਕਿ ਉਹ ਕਹੇ ਕਿ ਵੀ ਮੇਰਾ ਜਿਹੜਾ ਹੈਗਾ ਅਕਸ ਜਿਹੜਾ ਹੈਗਾ ਸਰਕਾਰ ਦੀ ਨਜ਼ਰਾਂ 'ਚ ਖਰਾਬ ਹੋਵੇ, ਹੈ ਨਾ?
ਹਾਂਜੀ। ਜੀ ਜੀ
ਹਰ ਡਿਪਾਰਟਮੈਂਟ ਇਹੀ ਚਾਹੁੰਦਾ ਕਿ ਅਸੀਂ ਵਧੀਆ ਕੰਮ ਕਰਕੇ ਸਰਕਾਰ ਦੀਆਂ ਨਜ਼ਰਾਂ 'ਚ ਠੀਕ ਬਣ ਕੇ ਰਹੀਏ।
ਜੀ ਹੂੰ
ਔਰ ਜੋ ਡਿਪਾਰਟਮੈਂਟ ਦੀ ਕੋਈ ਇੱਦਾਂ ਦੀ ਇੰਟੈਂਸ਼ਨ ਨਹੀਂ ਹੈਗੀ ਕਿ ਵੀ ਅਸੀਂ ਆਂਗਣਵਾੜੀ ਵਰਕਰਸ ਜੋ ਕਹਿੰਦੇ ਆ ਉਹਨੂੰ ਸਮਾਨ ਦੇ ਵਿੱਚ ਪਹੁੰਚਾਉਣ 'ਚ ਦੇਰੀ ਕਰੀਏ, ਪਰ ਕੁਛ ਨਾ ਕੁਛ ਲੀਗਲ ਇੱਦਾਂ ਦੇ ਕੰਟੈਂਟ ਹੁੰਦੇ ਜਿਹਦੇ ਕਰਕੇ ਉਹ ਥੋੜ੍ਹਾ ਜਿਹਾ ਕੰਮ ਲੇਟ ਹੋ ਜਾਂਦਾ।
ਹੂੰ ਤੁਸੀਂ ਇਹਨਾਂ ਨਾਲ ਜਦੋਂ ਮੀਟਿੰਗ ਤੋਂ ਬਾਹਰ ਨਿਕਲ ਕੇ ਕੋਈ ਇਹਨਾਂ ਨਾਲ ਫੋਨ 'ਤੇ ਰਾਬਤਾ ਵੀ ਕੀਤਾ, ਇਹਨਾਂ ਨੂੰ ਕੋਈ ਗਾਈਡੈਂਸ ਸਮਝਾਇਆ ਵੀ ਤੁਹਾਡਾ ਮੰਗ ਪੱਤਰ ਜਾਂ ਤੁਹਾਡਾ ਲੈ ਲਿਆ ਜਾਊਗਾ ਤੁਸੀਂ?
ਬਿਲਕੁਲ ਬਿਲਕੁਲ, ਇਹਨਾਂ ਨੂੰ ਦੱਸਿਆ ਫੋਨ 'ਤੇ, ਬਿਲਕੁਲ ਦੱਸਿਆ।
ਹੂੰ
ਇਹਨਾਂ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਮੈਂ ਇਹ ਚੀਜ਼ ਸਮਝਾਈ ਆ ਵੀ ਇੰਨੀ ਗਰਮੀ ਦੇ ਵਿੱਚ ਇੱਥੇ ਬੈਠਣ ਦੀ ਜ਼ਰੂਰਤ ਨਹੀਂ ਹੈ, ਮੀਟਿੰਗ ਮੇਰੀ ਲੰਬੀ ਜਾ ਸਕਦੀ ਹੈ, ਤੁਸੀਂ ਆਪਣੇ ਜਿਹੜੇ ਤੁਹਾਡੇ ਅੰਦਰ ਸੁਪਰਵਾਈਜ਼ਰਸ ਬੈਠੇ ਆ ਉਹਨਾਂ ਨੂੰ ਆਪਣਾ ਮੰਗ ਪੱਤਰ ਦੇ ਦਿਓ।
ਹੂੰ ਹੂੰ
ਲੇਕਿਨ ਇਹਨਾਂ ਨੇ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ। ਮੇ ਵੀ ਇਹਨਾਂ ਦਾ ਇਹ ਇਸ਼ੂ ਸੀਗਾ ਕਿ ਅਸੀਂ ਸੀ ਡੀ ਪੀ ਓ ਨੂੰ ਇੱਥੇ ਲਿਆ ਕੇ ਉਹਨਾਂ ਨੂੰ ਹੀ ਮੰਗ ਪੱਤਰ ਦੇਣਾ। ਮੇਰੇ ਹਿਸਾਬ ਨਾਲ ਜੋ ਮੈਂ ਹੁਣ ਇਸ ਵਿਸ਼ੇ 'ਤੇ ਤੁਹਾਨੂੰ ਕੀ ਕਹਿ ਸਕਦੀ।
ਇੱਕ ਗੱਲ ਹੋਰ ਉਹਨਾਂ ਨੇ ਰੱਖੀ ਆ ਵੀ ਕਿੰਨੇ ਦਿਨ ਹੋ ਗਏ ਸੀ ਡੀ ਪੀ ਓ ਸਾਹਿਬ ਨੂੰ ਇੱਥੇ ਆਇਆਂ ਨੂੰ, ਪਰ ਸਾਡੇ ਨਾਲ ਰਾਬਤਾ ਕਾਇਮ ਨਹੀਂ ਕਰ ਰਹੇ, ਦੂਰ ਦੂਰ ਰਹਿੰਦੇ ਸਾਡੇ ਤੋਂ।
ਦੇਖੋ, ਮੇਰੀ ਮੇਰੀ ਨਹੀਂ, ਮੇਰੀ ਫੀਲਡ ਡਿਊਟੀ ਹੈ। ਫੀਲਡ ਡਿਊਟੀ ਦੇ ਵਿੱਚ ਤੁਸੀਂ ਮੇਰੇ ਸਟਾਫ ਬੈਠਾ, ਮੈਂ ਫੀਲਡ ਦੇ ਵਿੱਚ ਜਾ ਰਹੀ ਹਾਂ।
ਹੂੰ
ਦੁਸਾਂਝ ਕਲਾਂ ਮੈਂ ਮੀਟਿੰਗ ਕੀਤੀ ਹੈ, ਮੈਨੂੰ ਪਿੰਡਾਂ ਦੇ ਨਾਂ ਪਤਾ ਲੱਗ ਰਿਹਾ ਕਿਉਂਕਿ ਮੈਂ ਤਾਂ ਹੁਣੇ ਜੁਆਇਨ ਕੀਤਾ।
ਜੀ।
ਥੋੜ੍ਹੀ ਦੇਰ ਹੀ ਹੋਈ ਹੈ ਜੁਆਇਨ ਕੀਤਿਆਂ ਨੂੰ। ਦੁਸਾਂਝ ਕਲਾਂ ਸਰਕਲ ਮੀਟਿੰਗ ਕਰਕੇ ਆਈ ਹਾਂ, ਨਗਰ ਸਰਕਲ ਮੀਟਿੰਗ ਕਰਕੇ ਆਈ ਹਾਂ, ਇੱਥੇ ਆਂਗਣਵਾੜੀ ਵਰਕਰਸ ਨੂੰ ਬੁਲਾ ਕੇ ਉਹਨਾਂ ਦੇ ਨਾਲ ਟ੍ਰੇਨਿੰਗਸ ਕਰ ਰਹੀ ਹਾਂ। ਮੈਨੂੰ ਨਹੀਂ ਪਤਾ ਉਹ ਕਿਉਂ ਇਸ ਤਰ੍ਹਾਂ ਦੀ ਗੱਲ ਕਰ ਰਹੇ ਆ, ਕਿਉਂਕਿ ਇੱਕ ਸੌ ਉਨਾਸੀ ਆਂਗਣਵਾੜੀ ਸੈਂਟਰਸ ਨੇ ਤੇ ਚੁਰਾਨਵੇਂ ਦੇ ਕਰੀਬ ਵਿਲੇਜਸ ਨੇ, ਔਰ ਮੇਰੇ ਲਈ ਕੋਈ ਇੱਦਾਂ ਦਾ ਤਾਂ ਸੋਰਸ ਹੈ ਨਹੀਂ ਗਾ ਕਿ ਵੀ ਮੈਂ ਚੁਰਾਨਵੇਂ ਦੇ ਚੁਰਾਨਵੇਂ ਪਿੰਡਾਂ ਨੂੰ ਔਰ ਇੱਕ ਸੌ ਉਣਾਸੀ ਆਂਗਣਵਾੜੀ ਵਰਕਰਸ ਨੂੰ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਸਾਰਿਆਂ ਨੂੰ ਜਾ ਕੇ ਮਿਲ ਸਕਾਂ।
ਹੂੰ।
ਮੇਰੇ ਲਈ ਪ੍ਰਾਇਓਰਿਟੀ ਕੀ ਹੈਗੀ ਆ? ਜਿੱਥੇ ਮੈਨੂੰ ਲੱਗਦਾ ਕਿ ਵੀ ਇਹ ਕਮਜ਼ੋਰ ਕੜੀ ਆ, ਵੀ ਇਸ ਵਰਕਰ ਦਾ ਕੰਮ ਥੋੜ੍ਹਾ ਜਿਹਾ ਘੱਟ ਹੈ, ਇਹਨੂੰ ਸਮਝ ਨਹੀਂ ਆ ਰਿਹਾ, ਵੀ ਮੈਂ ਉਹਨੂੰ ਆਪਣੇ ਕੋਲ ਬਿਠਾ ਕੇ ਉਹਨੂੰ ਗਾਈਡ ਕਰਕੇ ਉਹਨੂੰ ਸਮਝਾ ਸਕਾਂ। ਮੇਰਾ ਤਾਂ ਪਹਿਲਾਂ ਉਹਨਾਂ ਨੂੰ ਚੂਜ਼ ਕਰਕੇ ਉਹਨਾਂ ਨੂੰ ਸਮਝਾ ਕੇ ਅੱਗੇ ਤੋਰਨ ਦਾ।
Okay, thank you.